ਗੁਰਦਵਾਰਾ ਨੰਗਲ ਕੋਟਲੀ ਗੁਰਦਾਸਪੁਰ ਦੀ ਇਸਤਰੀ ਸਤਸੰਗ ਸਭਾ ਦੇ ਨਿਸ਼ਕਾਮ ਸੁਖਮਨੀ ਸਾਹਿਬ ਸੋਸਾਇਟੀ ਦੀ ਸੇਵਾ ਦੇ ਦਸ ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਜਿਹੜਾ ਯੋਗਦਾਨ ਪਾਇਆ ਗਿਆ, ਉਸ ਦੇ ਲਈ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਸੰਗਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੇ ਵਿੱਚ ਫਰਾਂਸ ਤੋਂ ਧੰਨ ਬਾਬਾ ਦੀਪ ਸਿੰਘ ਦੇ ਮੁੱਖ ਸੇਵਾਦਾਰ ਮਨਜੀਤ ਸਿੰਘ ਜੀ ਨੇ ਮੁੱਖ ਯੋਗਦਾਨ ਪਾਇਆ। ਸੁਸਾਇਟੀ ਦੇ ਮੁੱਖ ਸੇਵਾਦਾਰ ਬੀਬੀ ਕਵਲਜੀਤ ਕੌਰ ਨੇ ਦੱਸਿਆ ਕਿ ਸੁਸਾਇਟੀ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਲੋੜਵੰਦਾਂ ਦੇ ਲਈ ਮਦਦ ਦੇ ਲਈ ਤੇ ਉਹਨਾਂ ਬੱਚਿਆਂ ਨੂੰ ਕੀਰਤਨ ਦੀ ਫ੍ਰੀ ਸਿਖਲਾਈ ਦੇ ਲਈ ਤੇ ਗਰੀਬ ਬੱਚਿਆਂ ਦੇ ਵਿਆਹਾਂ ਦੇ ਲਈ ਲੋੜੀਂਦਾ ਮਦਦ ਕਰੇਗੀ। ਇਸ ਮੌਕੇ ਇੰਦਰਜੀਤ, ਗੁਰਮੀਤ, ਬਲਜੀਤ, ਦਲਜੀਤ ਦੇ ਨਾਲ ਪ੍ਰਕਾਸ਼ ਸਿੰਘ, ਤਜਿੰਦਰ ਕੌਰ ਤੇ ਮਨਦੀਪ ਕੌਰ ਸੰਗਤਾਂ ਨੂੰ ਸਨਮਾਨਿਤ ਵੀ ਕੀਤਾ। ਤੇ ਇਸ ਮੌਕੇ ਇੰਦਰਜੀਤ, ਗੁਰਮੀਤ, ਬਲਜੀਤ, ਇਸ ਦੇ ਨਾਲ ਦਲਜੀਤ, ਪ੍ਰਕਾਸ਼ ਕੌਰ, ਤਜਿੰਦਰ ਕੌਰ ਤੇ ਮਨਦੀਪ ਕੌਰ ਨੇ ਸੰਗਤਾਂ ਨੂੰ ਸਨਮਾਨਿਤ ਕੀਤਾ।
ਬਹੁਤ ਸੇਵਾ ਇਹਨਾਂ ਦੀ ਆ, ਬਹੁਤ ਵੱਡੀ ਸੇਵਾ। ਹੋਰ ਬਲ ਬਖਸ਼ੇ, ਉੱਦਮ ਬਖਸ਼ੇ, ਉਤਸ਼ਾਹ ਬਖਸ਼ੇ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ ਸੱਚੇ ਪਾਤਸ਼ਾਹ ਜੀ। ਸਾਡੇ ਗੁਰੂ ਘਰ ਦੇ ਉਹ ਬੀਬੀ ਜੀ ਹੈਗੇ ਸਾਡੇ ਜਿਹੜੇ ਆ ਬਲਵਿੰਦਰ ਕੌਰ ਜੀ। ਸਭ ਤੋਂ ਪਹਿਲਾਂ ਇਹਨਾਂ ਮਹੀਨੇ ਜਿਹੜਾ ਚਾਦਰਾਂ ਦੀ ਸੇਵਾ ਧੋਣ ਦੀ ਤੇ ਸਭ ਬੀਬੀਆਂ ਇਹ ਕਰਦੇ ਨੇ। ਜੋਤਿੰਦਰ ਕੌਰ ਜੀ ਜੀ ਆਏ ਆ ਤੇ ਉਹ ਵੀ ਆ ਜਾਣ ਜੀ। ਕਰਦੇ ਨੇ ਰਾਤ ਦੇ ਬਾਰਾਂ ਵਜੇ ਤੱਕ ਉੱਥੇ ਜਾਗਦੇ ਰਹੇ ਨੇ ਲੰਗਰ ਹਾਲ ਦੇ ਵਿੱਚ, ਤੇ ਹੁਣ ਸਵੇਰੇ ਵੀ ਜਾ ਕੇ ਉੱਥੇ ਤਿੰਨ ਵਜੇ ਦੇ ਫੇਰ ਬੈਠੇ ਨੇ। ਤੇ ਜਦੋਂ ਵੀ ਇਹਨਾਂ ਨੂੰ ਜਿਹੜੇ ਕੌਰ ਜੀ ਵਾਲੀਆ ਦਾਤ ਮਹਾਰਾਜ ਬਖਸ਼ਣ ਤੇ ਸੇਵਾ ਕਰਨ ਦੇ ਬਲ ਬਖਸ਼ਣ, ਜਿੱਥੇ ਮਰਜ਼ੀ ਸੇਵਾ ਇਹਨਾਂ ਨੇ ਆਪ ਫੋਨ ਕਰਕੇ ਕਹਿਣਾ ਇਹਨਾਂ ਨੂੰ ਬਲ ਬਖਸ਼ੇ ਨੇ। ਸੁਖਜਿੰਦਰ ਕੌਰ ਜੀ ਗੁੱਡਾ ਗੁੱਡਾ ਜੀ ਜਲਦੀ ਆਈ ਜਾਓ। ਮਨਜੀਤ ਕੌਰ ਜੀ, ਸੁਖਜੀਤ ਕੌਰ ਜੀ ਚਾਨਣ, ਸਰਬਜੀਤ ਕੌਰ ਜੀ ਚਾਨਣ, ਬੀਬੀ ਕੁਲਜੀਤ ਕੌਰ ਜੀ ਆਰਸੀਐਮ ਵਾਲੇ ਜੇ ਆਏ ਆ ਤੇ ਲੈ ਜਾਣਾ, ਜਲਦੀ ਜਲਦੀ ਆਈ ਜਾਓ। ਕੋਮਲ ਜੀ ਬਹੁਤ ਸੇਵਾ ਜੀ, ਜਿਹੜੇ ਜਠਾਣੀ ਜੀ ਆ ਜਿੰਦਰ ਕੌਰ ਜੀ, ਉਹ ਲੈ ਜਾਣ। ਆਪਣਾ ਸਨਮਾਨ ਚਿੰਨ੍ਹ ਲੈ ਲਓ। ਜੇ ਭੈਣ ਜੀ ਆਏ ਤਾਂ ਉਹ, ਨਹੀਂ ਤੇ ਭੈਣ ਕੋ ਆਪ ਲੈ ਲੈਣ। ਪ੍ਰਕਾਸ਼ ਕੌਰ ਜੀ ਭੈਣ ਜੀ ਬੜੇ ਦੂਰੋਂ ਆਉਂਦੇ ਨੇ ਵਿਚਾਰੇ। ਬੀਬੀ ਪਰਮਜੀਤ ਕੌਰ ਜੀ, ਭੈਣ ਜੀ ਤੁਹਾਡਾ ਨਾਮ ਬੋਲਿਆ। ਚਰਨਜੀਤ ਕੌਰ ਜੀ, ਜਗਜੀਤ ਕੌਰ ਜੀ, ਚਰਨਜੀਤ ਕੌਰ, ਚਰਨਜੀਤ ਕੌਰ ਜੀ ਭਾਈ ਆਣੀ, ਉਹ ਵੀ ਆ ਜਾਓ ਜੀ ਜਲਦੀ। ਜਗਜੀਤ ਕੌਰ ਸ਼ੁਭ ਦੇ ਮੰਮੀ ਤੇ ਦੋਵੇਂ ਆ ਜਾਓ, ਆਪਣਾ ਨਾਮ ਲਓ ਜੀ, ਆ ਜਾਓ ਜਲਦੀ ਜਲਦੀ।
ਠੀਕ ਹੈ।
ਚਲੋ ਇਕੱਠਾ ਦੇ ਦਿਓ।
ਸੋ ਨਿਹਾਲ।
ਤੇ ਜੇ ਉਹ ਆਏ ਆ ਤੇ ਲੈ ਜਾਣ ਆਪਣਾ।
ਖਲੋ ਜਾਓ।
ਸ਼ਰਬਜੀਤ ਕੌਰ ਜੀ ਠੇਕੇਦਾਰ ਨੇ, ਉਹ ਵੀ ਆ ਜਾਓ। ਪਰਮਜੀਤ, ਦਲਜੀਤ ਕੌਰ ਜੀ, ਸੋਨੀ ਜੇ ਨਹੀਂ ਆੜ੍ਹਤੀ ਜਿਹੜੇ ਆ, ਉਹ ਜਲਦੀ ਆ ਜਾਣ, ਆਪਣਾ ਇਨਾਮ ਲੈ ਜਾਣ। ਜਲਦੀ ਆ ਜਾਓ। ਗੁਰਪ੍ਰੀਤ ਸਿੰਘ ਦੇ ਮੰਮੀ ਜਿਹੜੇ ਆ, ਸ਼ਕੁੰਤਲਾ, ਤਜਿੰਦਰ ਕੌਰ ਜੀ ਤੇ ਬਾਹਰ ਨੇ ਆਪਣਾ। ਕੁਲਮਿੰਦਰ ਕੌਰ ਜੀ, ਸੁੱਧੀ, ਸ਼ਰਨਜੀਤ ਕੌਰ ਜੀ, ਦਰਸ਼ਨ ਸਿੰਘ ਦੇ ਘਰੋਂ। ਦਰਸ਼ਨ ਸਿੰਘ ਕੌਣ? ਉਹਨਾਂ ਦੇ ਜੇ ਘਰੋਂ ਆਏ ਹੁੰਦੇ ਤੇ ਵੀ ਲੈ ਜਾਣ।
ਸਾਹਮਣੇ ਦੇਖਿਓ।
ਰਜਿੰਦਰ ਸਿੰਘ ਜੀ ਜਿਹੜੇ ਆ, ਜਿੰਦਰ ਭਾਜੀ ਸਾਡੇ ਜਿਹੜੇ ਆ, ਉਹਨਾਂ ਨੂੰ ਵੀ ਦੇ। ਨਿਰਵਿਘਨਤਾ। ਹਰਜੀਤ ਕੌਰ, ਬੱਚੇ ਜਿਹੜੇ ਆ, ਬੱਚੇ ਹਰਜੀਤ ਕੌਰ,
ਉਹ ਪਿੱਛੇ ਆ ਜਾਣਗੇ ਉਹ ਵੀ।
ਹਰਜਿੰਦਰ ਸਿੰਘ ਜੀ ਵੀ ਆ ਜਾਓ ਜੀ, ਜਲਦੀ ਜਾਣਾ।
ਸਾਹਮਣੇ ਦੇਖਿਓ ਜੀ।
ਆ ਜਾਓ, ਆ ਜਾਓ। ਇਹਨਾਂ ਨੂੰ ਸਰੋਪਾ ਪਾਓ
ਬੋਲੇ ਸੋ ਨਿਹਾਲ।
ਜੀ। ਆਓ ਜਲਦੀ ਜਲਦੀ, ਆਪਣਾ ਲੈ ਕੇ ਜਾਓ ਜੀ ਸਨਮਾਨ। ਤੁਹਾਡਾ ਨਾਮ ਕਿਆ? ਉਹਨਾਂ ਨੂੰ ਨਾਮ ਭੁੱਲ ਗਿਆ ਕਿਸੇ ਦਾ ਲੈਣਾ। ਜੇ ਕੋਈ ਜਿਹੜੇ ਜੁੜਦੇ ਨੇ, ਉਹਨਾਂ ਨੂੰ ਜੋੜਨਾ ਚਾਹੀਦਾ ਵਾ।
ਸੋ ਨਿਹਾਲ।
ਠੀਕ।
ਬੋਲੇ ਸੋ ਨਿਹਾਲ।
ਕੋਈ ਰਹਿ ਗਿਆ ਭੈਣ ਜੀ, ਉਹ ਰਹਿ ਗਏ ਸਾਡੇ, ਉਹ ਆਏ ਨਹੀਂ ਸੀ, ਇਹਨਾਂ ਦਾ ਨਾਮ ਅਨਾਉਂਸ ਕੀਤਾ ਸੀ ਪਰ ਆਏ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਬਲ ਬੁੱਧ ਆਇਆ ਸਾਨੂੰ। ਉਹਨਾਂ ਨੂੰ ਸਰੋਪਾ ਪਾਉਣਾ ਹੈ, ਪਰ ਉੱਧਰ ਬੈਠੇ ਹੋਏ। ਬੱਬੂ ਜੀ ਵੀ ਆ ਜਾਓ ਹੁਣ ਜੇ ਬੱਬੂ ਜੀ
ਬੋਲੇ ਸੋ ਨਿਹਾਲ।
ਬਾਹਰ ਤੇ ਆਏ ਬੈਠੇ ਨੇ। ਕਿਸੇ ਚੀਜ਼ ਦੀ ਕੋਈ ਫਾਈਨੈਂਸ਼ੀਅਲੀ ਕੋਈ ਚੀਜ਼ ਦੀ ਜ਼ਰੂਰਤ ਹੋਵੇ, ਇਹ ਸਪੋਰਟ ਨਹੀਂ, ਮੈਂ ਫਿਰ ਤਾਂ ਕਰਦੀ ਹਾਂ ਸੇਵਾ। ਇਸ ਤਰ੍ਹਾਂ ਮੈਂ ਕਰ ਨਹੀਂ ਸਕਦੀ। ਚਲੋ ਸੰਗਤ ਦਾ ਤੇ ਜਿਹੜਾ ਹੈ ਹੀ ਆ।
ਬੋਲੇ ਸੋ ਨਿਹਾਲ।
ਹਰਪ੍ਰੀਤ ਜੀ ਆ ਜਾਓ, ਉਹਨਾਂ ਨੂੰ ਵੀ।
ਸਾਹਿਬ ਸੇਵਾ ਦੀ ਸਟੇਜ ਤੇ ਆਓ, ਜੋ ਆਪਣਾ ਸਨਮਾਨ ਕਰਨ। ਬੀਬੀ ਇੰਦਰਜੀਤ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਜਿਹੜੇ ਰਹਿ ਗਏ ਨੇ ਨਾ, ਇਹਨਾਂ ਨੂੰ ਇੱਧਰ ਆਓ।
ਸਾਹਮਣੇ ਦੇਖੋ।
ਅਮਨ ਸਤਿ ਸ੍ਰੀ ਅਕਾਲ। ਚਰਨ ਕਮਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡੀ ਬਹੁਤ ਅਪਰ ਅਪਾਰ ਕਿਰਪਾ ਹੋਈ ਆ। ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਬੀਬੀਆਂ ਦੇ ਵੀਹ ਸਾਲ ਪੂਰੇ ਹੋਏ ਨੇ। ਉਹਦੇ ਵਿੱਚ ਜਿਨ੍ਹਾਂ ਬੀਬੀਆਂ ਨੇ ਰਲ ਮਿਲ ਕੇ ਸੇਵਾ ਕੀਤੀ, ਮਾਇਆ ਨਾਲ, ਸ਼ਰਧਾ ਨਾਲ, ਪਿਆਰ ਨਾਲ, ਪਾਠ ਨਾਲ, ਉਹਨਾਂ ਨੂੰ ਬੀਬੀਆਂ ਵੱਲੋਂ, ਸਾਡੇ ਪ੍ਰਧਾਨ ਸਾਹਿਬ ਵੱਲੋਂ, ਬੀਬੀਆਂ ਦੇ ਵੱਲੋਂ ਸਨਮਾਨਿਤ ਕਰਨਾ ਹੈ। ਤੇ ਉਹ ਅੱਜ ਵੀਹ ਸਾਲ ਪੂਰੇ ਹੋਏ ਨੇ ਇਹਨਾਂ ਦੇ, ਤੇ ਵੀਹ ਸਾਲ ਕਰਕੇ ਇਹਨਾਂ ਨੇ ਇੱਕ ਮਤਲਬ ਕਿ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਆ, ਉਹਨਾਂ ਨੂੰ ਸਨਮਾਨ ਕਰਨਾ। ਉਹ ਬੀਬੀਆਂ ਆਪ ਜਿਹਨਾਂ ਦੇ ਨਾਂ ਅਨਾਉਂਸ ਕਰਨਗੀਆਂ ਤੇ ਵਾਰੋ ਵਾਰੀ ਉਹ ਸਟੇਜ ਤੇ ਆਈ ਜਾਓ। ਵਾਹਿਗੁਰੂ ਜੀ ਕਾ ਖਾਲਸਾ।
ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਗੁਰੂ ਪਿਆਰੀ ਤੇ ਗੁਰੂ ਸਵਾਰੇ, ਇਹ ਸਾਰੇ ਜਿਹੜੇ ਨਾ ਗੁਰੂ ਸਵਾਰੇ ਵੀ ਆ, ਕਿਉਂਕਿ ਇਹ ਹੁਣ ਅਨਮੋਲ ਜਿਹੜੇ ਹੀਰੇ ਬਣ ਚੁੱਕੇ ਆ। ਅਸੀਂ ਜਦੋਂ ਵੀਹ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਨਾ, ਗੁਰੂ ਸੁਖਮਨੀ ਸਾਹਿਬ ਦੇ ਘਰਾਂ 'ਚ ਪਾਠ ਸ਼ੁਰੂ ਕੀਤੇ ਸੀ, ਉਦੋਂ ਅਸੀਂ ਇਹਨਾਂ ਸੰਗਤਾਂ ਨੂੰ ਜਦੋਂ ਜੋੜਿਆ ਸੀ ਨਾ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਅਨਮੋਲ ਹੀਰੇ ਆ, ਉਦੋਂ ਕਿਹਾ ਸੀ, ਪਰ ਇਹਨਾਂ ਨੇ ਹੁਣ ਇਹ ਬਹੁਤ ਪ੍ਰਤੱਖ ਕਰਕੇ ਮਹਾਰਾਜ ਨੇ ਦਿਖਾ ਦਿੱਤਾ ਕਿ ਸੱਚੀ ਇਹ ਅਨਮੋਲ ਹੀਰੇ ਨੇ ਜਿਹੜੇ ਗੁਰੂ ਘਰ ਦੀ ਸੇਵਾ ਕਰਦੇ ਨੇ। ਬਹੁਤ ਬਹੁਤ ਜਿਹੜੇ ਇਹਨਾਂ ਦੇ ਵੱਡੇ ਭਾਗ ਨੇ ਜਿਹੜੇ ਸੇਵਾ ਕਰ ਰਹੇ ਆ ਗੁਰੂ ਸਾਹਿਬ ਗੁਰੂ ਘਰ ਦੇ। ਤੇ ਮਹਾਰਾਜ ਇਹਨਾਂ ਨੂੰ ਬਹੁਤ ਹੋਰ ਬਲ, ਉਦਮ ਤੇ ਉਤਸ਼ਾਹ ਬਖਸ਼ੇ। ਅਸੀਂ ਇਹਨਾਂ ਨੂੰ ਅੱਜ ਸਨਮਾਨਿਤ ਕਰਨਾ। ਸਨਮਾਨਿਤ ਕਰਨ ਵਾਲੇ ਜਿਹੜੇ ਉਹ ਸਾਡੇ ਵੀਰ ਜੀ ਨੇ, ਉਹ ਜੇ ਮਨਜੀਤ ਸਿੰਘ ਜੀ ਜਿਹੜੇ ਫਰਾਂਸ ਤੋਂ ਨੇ, ਉਹਨਾਂ ਨੇ ਸੇਵਾ ਕੀਤੀ ਆ ਕਿ ਇਹਨਾਂ ਬੀਬੀਆਂ ਨੂੰ ਸਨਮਾਨਿਤ ਕੀਤਾ ਜਾਵੇ, ਕਿ ਜਿਹੜੀਆਂ ਬੀਬੀਆਂ ਇੱਥੇ ਸੇਵਾ ਕਰ ਰਹੀਆਂ ਨੇ ਉਹਨਾਂ ਨੂੰ ਸਨਮਾਨਿਤ ਕਰਨ ਦੀ ਸੇਵਾ ਜਿਹੜੀ ਆ, ਜੋ ਉਹਨਾਂ ਨੇ ਸਨਮਾਨਿਤ ਚਿੰਨ੍ਹ ਸਾਨੂੰ ਬਣਵਾ ਕੇ ਦਿੱਤੇ ਆ, ਉਹ ਸਾਡੇ ਮਾਣਯੋਗ ਵੀਰ ਜੀ ਜਿਹੜੇ ਆ ਉਹ ਹੈਗੇ ਜੇ ਮਨਜੀਤ ਸਿੰਘ ਜੀ। ਬਾਕੀ ਸੇਵਾ ਦੇ ਵਿੱਚ ਕੋਈ ਵੀ ਘੱਟ ਨਹੀਂ ਜੇ ਇਹਨਾਂ ਦੇ ਵਿੱਚੋਂ। ਜਿਹੜੇ ਜਿੰਨੀਆਂ ਬੀਬੀਆਂ ਬੈਠੀਆਂ ਨਾ, ਕੋਈ ਬੀਬੀ ਰਹਿ ਜਾਏ ਕਿ ਜਿੰਨੇ ਕਮੇਟੀਆਂ ਪਾਉਂਦੀਆਂ ਬੀਬੀਆਂ ਹਨਾ, ਅਸੀਂ ਉਹਨਾਂ ਨੂੰ ਕਿਹਾ ਵੀ ਹੁਣ ਤੁਹਾਡੀ ਕਮੇਟੀ ਸਮਾਪਤ ਹੋ ਗਈ ਪਿਛਲੇ ਮਹੀਨੇ, ਕਿ ਤੁਸੀਂ ਹੁਣ ਛੱਡ ਦਿਓ, ਨਾ ਪਾਇਆ ਕਰੋ ਕਮੇਟੀ, ਨਾ ਦਿਆ ਕਰੋ ਦਸਵੰਧ ਆਪਣਾ। ਪਰ ਬੀਬੀਆਂ ਨਹੀਂ ਮੰਨੀਆਂ। ਬੀਬੀਆਂ ਕਹਿੰਦੀਆਂ ਕਿ ਜਿਹੜਾ ਸਾਡੇ ਕੋਲ ਤਿਲ ਫੁੱਲ ਅਸੀਂ ਕੱਢਦੇ ਆ ਨਾ, ਭਾਵੇਂ ਕੋਈ ਆਪਣੀ ਸ਼ਰਧਾ ਦੇ ਨਾਲ ਦਸ ਰੁਪਏ ਵੀ ਕੱਢ ਰਿਹਾ ਹੈ ਨਾ, ਚਾਹੇ ਪੰਜਾਹ ਕੱਢ ਰਿਹਾ ਹੈ, ਜੋ ਵੀ ਕੱਢ ਰਿਹਾ, ਪੰਜ ਸੌ ਕੱਢ ਰਿਹਾ, ਪਰ ਉਹ ਉਹਦੀ ਸ਼ਰਧਾ ਇਸ ਤਰ੍ਹਾਂ ਬਣ ਗਈ ਆ ਗੁਰੂ ਘਰ ਦੇ ਵਿੱਚ ਕਿ ਉਹ ਕਹਿੰਦਾ ਕਿ ਮੈਂ ਅਸੀਂ ਬੰਦ ਨਹੀਂ ਕਰਨਾ, ਇਹ ਸਾਡਾ ਦਸਵੰਧ ਆ, ਇਹ ਦਸਵੰਧ ਆ ਕਿ ਗੁਰੂ ਘਰ ਦੇ ਵਿੱਚ ਲੱਗ ਰਿਹਾ ਹੈ। ਇਸ ਕਰਕੇ ਬਾਕੀ ਸਭ ਤੋਂ ਪਹਿਲਾਂ ਜਿਹੜੇ ਆ ਨਾ ਸਾਡੇ ਮਾਣਯੋਗ ਜਿਹੜੇ ਭੈਣ ਜੀ ਆ, ਬੀਬੀ ਇੰਦਰਜੀਤ ਕੌਰ ਜੀ, ਜਿਹੜੇ ਸਾਡੇ ਪ੍ਰਧਾਨ ਹੀ ਆ ਉਹ। ਅਸੀਂ ਅੱਗੇ ਬੋਲਣ ਵਾਲੇ ਜ਼ਰੂਰ ਆ, ਪਰ ਪ੍ਰਧਾਨ ਸਾਡੇ ਉਹੀ ਨੇ, ਬੀਬੀ ਇੰਦਰਜੀਤ ਕੌਰ ਜੀ ਸਾਡੇ ਮਾਣਯੋਗ ਨੇ। ਤੇ ਬੜਾ ਹੀ ਜ਼ਿਆਦਾ ਜਿਹੜਾ ਇਹਨਾਂ ਨੇ ਮਤਲਬ ਕਿ ਇੰਨਾ ਹੀ ਮਤਲਬ ਕਸ਼ਟ 'ਚ ਵੀ ਹੋਣ, ਜਿਸ ਤਰ੍ਹਾਂ ਮਰਜ਼ੀ ਹੋਣ, ਇਹ ਜਦੋਂ ਅਸੀਂ ਨਿਸ਼ਕਾਮ ਸੇਵਾ ਜਾ ਕੇ ਕਰਦੇ ਹਾਂ, ਘਰਾਂ ਦੇ ਵਿੱਚ ਜਾ ਕੇ ਪਾਠ ਕਰਦੇ ਹਾਂ ਨਾ, ਤੇ ਜ਼ਰੂਰ ਜਾਂਦੇ ਨੇ। ਤੇ ਕਿਤੇ ਕਿਤੇ ਬਹਿ ਬਹਿ ਕੇ ਜਾਂਦੇ ਆ, ਕਿਤੇ ਖਲੋ ਖਲੋ ਕੇ ਜਾਂਦੇ ਆ। ਸਾਨੂੰ ਬੜੀ ਵਾਰੀ ਕਸ਼ਟ ਹੁੰਦਾ ਹੈ ਦੇਖ ਕੇ, ਪਰ ਫਿਰ ਵੀ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ।
ਨਿਹਾਲ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਇਹਨਾਂ ਨੂੰ ਸਨਮਾਨ।